ਅੱਜ ਤੋਂ ਬਾਅਦ ਨਾ ਤੁਸੀਂ ਮੈਨੂੰ ਬੁਲਾਉਣਾ, ਨਾ ਉਹਨੂੰ ਬੁਲਾਉਣਾ, ਆਪਣਾ ਰੋਟੀ ਤੱਕ ਮਤਲਬ ਰੱਖੋ।
ਤੇ ਦਫਾ ਹੋਵੋ, ਮੇਰੀਆਂ ਤੁਹਾਡੇ ਬਿਨਾਂ ਬਾਹਾਂ ਆਕੜੀਆਂ ਨੇ ਵੀ ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦੀ? ਮਗਰੋਂ ਲੱਥੋ ਮੇਰੇ, ਮੈਨੂੰ ਤਾਂ ਮੇਰੇ ਪੋਤੇ ਤੱਕ ਮਤਲਬ ਆ।
ਆ ਗਏ ਜੋ?
ਆਹੋ, ਆ ਗਿਆ।
ਤੇ ਮੈਂ ਜਿਹੜਾ ਤੁਹਾਨੂੰ ਸਮਾਨ ਕਿਹਾ ਸੀ?
ਯਾਰ, ਉਹਦਾ ਮੈਨੂੰ ਚੇਤਾ ਹੀ ਭੁੱਲ ਗਿਆ ਲਿਆਉਣ ਦਾ। ਦੁਕਾਨ ਦੇ ਅੱਗੋਂ ਲੰਘਿਆ ਵੀ ਹਾਂ ਤੇ ਦਿਮਾਗ 'ਚ ਨਹੀਂ ਰਿਹਾ ਮੇਰੇ।
ਫਿਰ ਇਦਾਂ ਕਿੰਨੇ ਕੁ ਦਿਨ ਤੱਕ ਚੱਲੂਗਾ? ਚਲੋ ਤੁਸੀਂ ਕੋਈ ਨਹੀਂ ਟੈਨਸ਼ਨ ਨਾ ਲਓ, ਤੇ ਆਪਾਂ ਇਦਾਂ ਕਰੀਏ, ਮੇਰਾ ਵੀ ਬੜਾ ਦਿਲ ਕਰਨ ਡਿਆ ਕੁੜੀਆਂ ਨੂੰ ਮਿਲਣ ਨੂੰ, ਤੇ ਆਪਾਂ ਜਾ ਕੇ ਮਿਲਣਾ ਆਈਏ ਕੁੜੀਆਂ ਨੂੰ।
ਚੱਲ ਕੋਈ ਗੱਲ ਨਹੀਂ, ਮਿਲ ਆਉਂਦੇ ਹਾਂ, ਮੰਮੀ ਨੂੰ ਪੁੱਛ ਲਾ।
ਹਜੇ ਵੀ ਤੁਸੀਂ ਮੰਮੀ ਨੂੰ ਪੁੱਛਣਾ? ਸਾਰੇ ਕੰਮ ਮੰਮੀ ਨੂੰ ਪੁੱਛ-ਪੁੱਛ ਕੇ ਕਰੋਗੇ? ਜਿੱਦਣ ਕੁੜੀਆਂ ਭੇਜੀਆਂ ਸੀ ਉਦੋਂ ਤਾਂ ਨਹੀਂ ਪੁੱਛਿਆ ਆਪਣੀ ਮਾਂ ਨੂੰ ਤੂੰ। ਮੇਰੀਆਂ ਧੀਆਂ ਦੂਰ ਕਰਤੀਆਂ ਮੇਰੇ ਤੋਂ, ਮੇਰਾ ਦਿਲ ਪਤਾ ਕਿੰਨਾ ਰੋਂਦਾ। ਤੁਹਾਡੇ ਵੱਲ ਤਾਂ ਮੈਂ ਵੇਂਹਦੀ ਰਹਿੰਦੀ ਆ ਕਿ ਤੁਸੀਂ ਵੀ ਟੈਨਸ਼ਨ 'ਚ ਤੁਰੇ ਫਿਰਦੇ ਰਹਿੰਦੇ ਜੋ, ਜਿਹੜਾ ਕੋਈ ਕੰਮ ਕਹਿੰਦੀ ਤੁਹਾਨੂੰ ਚੇਤਾ ਭੁੱਲ ਜਾਂਦਾ।
ਦਿਲ ਤੇ ਮੇਰਾ ਵੀ ਨਹੀਂ ਲੱਗਦਾ, ਤੈਨੂੰ ਪਤਾ ਤਾਂ ਹੈਗਾ।
ਤੇ ਫੇਰ ਫਿਰ ਅਜੇ ਵੀ ਤੁਸੀਂ ਮੰਮੀ ਨੂੰ ਪੁੱਛਣਾ?
ਤੇ ਹੁਣ ਮੰਮੀ ਨੂੰ ਪੁੱਛ ਕੇ ਜਾਵਾਂਗੇ ਜਦੋਂ ਘਰੋਂ ਬਾਹਰ ਜਾਵਾਂਗੇ ਤੇ।
ਮੰਮੀ ਗਾੜੀਆਂ ਮੈਨੂੰ ਇਹ ਮਿਹਣਾ ਮਾਰਦੀ, ਤੂੰ ਮੇਰਾ ਪੋਤਰਾ ਦੂਰ ਕਰਾਉਣ ਡਈ ਮੇਰੇ ਤੋਂ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ ਮੰਮੀ ਦੀ, ਤੈਨੂੰ ਪਤਾ ਮੰਮੀ ਤੇ ਇਦਾਂ ਬੋਲਦੀ ਰਹਿੰਦੀ ਹੈ।
ਹਰ ਵਕਤ ਇਦਾਂ ਹੀ ਬਸ ਗੱਲਾਂ ਸੁਣਾਉਂਦੇ ਰਹਿੰਦੇ ਮੈਨੂੰ ਬੈਠੀ ਨੂੰ। ਇੱਕ ਮੇਰੀਆਂ ਧੀਆਂ ਦੂਰ ਕਰਤੀਆਂ ਮੇਰੇ ਤੋਂ, ਦੂਜਾ ਮੈਨੂੰ ਗੱਲਾਂ ਕਰ ਕਰ ਸਾੜ ਛੱਡਣ ਡਈ ਤੁਹਾਡੀ ਮਾਂ।
ਬਸ ਤੂੰ ਹੁਣ ਕੁੜ-ਕੁੜ ਕਰਕੇ ਇਹਦੀ ਜਾਨ ਖਾਈ ਜਾ। ਕਿਤੇ ਨਹੀਂ ਜਾਣਾ ਮਿਲਣ, ਕਿਸੇ ਨੂੰ ਨਹੀਂ ਮਿਲਣ ਜਾਣਾ। ਜੇ ਹੁਣ ਛੱਡੀਆਂ ਨਾ ਕੁੜੀਆਂ ਉੱਥੇ ਤੇ ਉਹਨਾਂ ਨੂੰ ਰਹਿਣ ਦਿਓ, ਉਹਨਾਂ ਦਾ ਵੀ ਦਿਲ ਲੱਗਣ ਦਿਓ।
ਮੰਮੀ
ਦੂਜੇ ਕੁ ਦਿਨ ਉੱਠ ਕੇ ਚੱਲ ਮਿਲਣ ਜਾਣਾ, ਚੱਲ ਮਿਲਣ ਜਾਣਾ। ਅਜੇ ਦੋ ਦਿਨ ਤਾਂ ਹੋਏ ਆ, ਸਾਰਾ ਛੱਡ ਕੇ ਆਈ ਉਹਨਾਂ ਨੂੰ।
ਮੰਮੀ, ਮੈਂ ਅੱਜ ਮਿਲਣ ਜਾਣਾ ਜੋ, ਤੁਸੀਂ ਜੋ ਮਰਜ਼ੀ ਕਰੋ ਬਸ।
ਉਹਨੇ ਨਹੀਂ ਜਾਣਾ ਮਿਲਣ।
ਉਹ ਨਹੀਂ ਜਾਂਦਾ ਨਾ ਜਾਵੇ, ਮੈਂ ਤੇ ਜਾਣਾ।
ਜਾਣਾ ਮਿਲਣ। ਤੂੰ ਵੀ ਨਹੀਂ ਜਾਣਾ ਮਿਲਣ, ਬੈਠੇ ਰਹੋ ਆਰਾਮ ਨਾਲ।
ਨਹੀਂ, ਮੈਂ ਜਾਣਾ ਜੋ, ਕਿਉਂਕਿ ਮੇਰੀਆਂ ਧੀਆਂ ਵਾ, ਮੈਂ ਕਿਉਂ ਆਪਣੀਆਂ ਧੀਆਂ ਤੋਂ ਦੂਰ ਹੋ ਜਾ?
ਤੇ ਅਜੇ ਦਿਨ ਕਿਹੜੇ ਹੋਏ ਆ? ਦੋ ਤਾਂ ਦਿਨ ਹੋਏ ਉਹਨਾਂ ਨੂੰ ਛੱਡ ਕੇ ਆਈ ਨੂੰ।
ਕੋਈ ਗੱਲ ਨਹੀਂ ਆ। ਤੇ ਫਿਰ ਕੀ ਆ, ਛੋਟੀ ਦਾ ਤੇ ਵੈਸੇ ਨਹੀਂ ਜੀ ਲੱਗਣ ਡਿਆ, ਮੈਡਮ ਦਾ ਫੋਨ ਆਉਣ ਡਿਆ।
ਹਾਂ, ਪਹਿਲਾਂ ਹੁਣ ਚੱਲ ਜਾਓ, ਫਿਰ ਦੋ ਦਿਨਾਂ ਬਾਅਦ ਫਿਰ ਉੱਠ ਕੇ ਚੱਲ ਜਾਓ। ਕੋਈ ਦਸ ਪੰਦਰਾਂ ਦਿਨ ਉਹਨਾਂ ਨੂੰ ਉੱਥੇ ਟਿਕਣ ਦਿਓ, ਫੇਰ ਜਾਇਓ ਮਿਲਣ।
ਨਹੀਂ ਮੰਮੀ, ਮੈਂ ਤੇ ਜਾਣਾ ਜੋ, ਇਹਨਾਂ ਨੂੰ ਤੁਸੀਂ ਮਨਾ ਕਰ ਸਕਦੇ ਕਰ ਦੋ, ਪਰ ਮੈਨੂੰ ਨਹੀਂ ਤੁਸੀਂ ਮਨਾ ਕਰ ਸਕਦੇ, ਕਿਉਂਕਿ ਮੇਰੀਆਂ ਧੀਆਂ ਵਾ, ਤੁਹਾਡਾ ਤੇ ਇਹੋ ਕੰਮ ਰਹਿੰਦਾ।
ਚੱਲ ਬਹਿ ਸਹੀ ਇੱਕ ਮਿੰਟ।
ਨਹੀਂ, ਮੈਂ ਨਹੀਂ ਹੁਣ ਬਹਿਣਾ, ਤੁਸੀਂ ਬਹੁ ਆਪਣੀ ਮਾਂ ਲਾਗੇ, ਮੈਂ ਚੱਲੀ ਆ।
ਭੋਲਾ, ਚੱਲ ਚੱਲੀਏ, ਹੋਰ ਤਿਆਰ ਨਿਆਣਿਆਂ ਨੂੰ ਮਿਲ ਕੇ ਆਈਏ।
ਸੋਨੂ, ਸੋ ਮੇਰੀ ਗੱਲ ਤਾਂ ਸੁਣ। ਪਹਿਲਾਂ ਇਹਨੇ ਮੇਰਾ ਪੋਤਾ ਦੂਰ ਕੀਤਾ, ਹੁਣ ਇਹ ਮੇਰਾ ਮੁੰਡਾ ਵੀ ਮੇਰੇ ਤੋਂ ਦੂਰ ਕਰੀ ਜਾਂਦੀ ਆ।
ਚਾਹ ਦਾ ਵੀ ਸਿਰ।
ਇਹਦਾ ਤਾਂ ਕੋਈ ਹੱਲ ਕਰਨਾ ਹੀ ਪੈਣਾ ਵਾ। ਇੰਦੂ, ਮੈਨੂੰ ਇੱਕ ਪਾਣੀ ਦਾ ਗਲਾਸ ਫੜਾਈ, ਮੇਰਾ ਸਿਰ ਦੁਖਦਾ ਪਿਆ, ਮੈਂ ਦਵਾਈ ਖਾਣੀ ਆ।
ਲੈ ਵੇਲਾ ਅਜੇ ਤੱਕ ਨਹੀਂ ਆਈ ਪਾਣੀ ਲੈ ਕੇ, ਪਤਾ ਨਹੀਂ ਕੀ ਕਰਨ ਲੱਗ ਗਈ ਆ। ਲੈ ਮੈਂ ਵੇਖਾਂ ਉੱਠ ਕੇ। ਨਾ ਇੰਦੂ, ਮੈਂ ਤੇਰੇ ਕੋਲ ਪਾਣੀ ਮੰਗਿਆ ਵਾ, ਤੂੰ ਮੈਨੂੰ ਪਾਣੀ ਨਹੀਂ ਫੜਾਇਆ।
ਮੰਮੀ, ਲੈ ਲਓ, ਤੁਸੀਂ ਆਏ ਤਾਂ ਹੈਗੇ, ਮੈਂ ਹੁਣ ਕੰਮ ਕਰਦੀ ਆ।
ਨਾ ਹੁਣ ਤੁਹਾਡੇ ਕੋਲ ਪਾਣੀ ਵੀ ਨਹੀਂ ਫੜਾਇਆ ਜਾਂਦਾ ਘੁੱਟ ਵੀ ਬੰਦਾ ਪਾਣੀ ਫੜਾ ਦੇਵੇ।
ਤੇ ਲੈ ਲਓ, ਪਾਣੀ ਵੀ ਨਹੀਂ ਪੀ ਸਕਦੇ ਤੁਸੀਂ?
ਜ਼ਬਾਨ ਆ, ਜਿੰਨੀ ਮਰਜ਼ੀ ਚਲਵਾ ਲਓ ਇਹਨਾਂ ਤੋਂ।
ਹੁਣ ਦੇਖ ਲੈ ਬੁੜੀ ਦੇ ਕੀ ਚੱਜ ਆ, ਦੱਸ, ਮੈਂ ਪਾਣੀ ਵੀ ਨਹੀਂ ਪੀ ਸਕਦੀ। ਭੋਰਾ ਭੋਰਾ ਜਵਾਕਾਂ ਨੂੰ ਤੂੰ ਜਿਹੜੇ ਪਾਣੀ ਫੜਾਉਣ ਵਾਲੀਆਂ ਸੀਗੀਆਂ ਕੁੜੀਆਂ, ਉਹਨਾਂ ਨੂੰ ਤੂੰ ਘਰੋਂ ਬਾਹਰ ਕੱਢਤਾ ਹੈ। ਤੂੰ ਹੁਣ ਪਾਣੀ ਭਾਲਦੀ, ਹੁਣ ਪਾਣੀ ਪੀ ਨਹੀਂ ਸਕਦੀ ਹੈਗੀ। ਮੈਂ ਤਾਂ ਹੁਣ ਦੇਖਦੀ ਆ ਭਾਂਡੇ ਧੋ ਕੇ, ਇਹਨਾਂ ਤੋਂ, ਦੀਦੀ ਹੁਣਿਆਂ ਤੋਂ ਤਾਂ ਨਹੀਂ, ਭੋਲਾ ਹੁਣਿਆਂ ਤੋਂ ਕੁਛ ਹੋਣਾ। ਮੈਂ ਹੀ ਜਾਣੀ ਆ ਜੋਤੀ ਕੋਲੇ ਵੀ ਆਦੀ ਮਾਂ ਨੂੰ ਸਮਝਾ ਹੁੰਦਾ ਸਮਝਾ ਲੈ, ਨਹੀਂ ਤਾਂ ਫਿਰ ਦੇਖ ਲਈ। ਜਾਨੀ ਆ, ਦੇਖਦੀ ਆ ਕੀ ਕਹਿੰਦੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਹਾਂ, ਵਧੀਆ, ਠੀਕ ਠਾਕ ਆ।
ਹੋਰ ਕਿਵੇਂ ਆਉਣੇ ਹੋਏ?
ਬਸ ਮੈਂ ਕਿਹਾ ਮਿਲ ਆਈਏ।
ਅੱਛਾ, ਮੰਮੀ ਨੇ ਕੋਈ ਹੋਰ ਕੋਈ ਸੱਪ ਤਾਂ ਨਹੀਂ ਕੱਢ ਮਾਰਿਆ?
ਮੰਮੀ ਤਾਂ ਤੁਹਾਨੂੰ ਪਤਾ ਹੀ ਆ, ਰੋਜ਼ ਸੱਪ ਹੀ ਕੱਢਦੇ ਆ।
ਅੱਛਾ, ਚੱਲ ਮੈਂ ਪਾਣੀ ਲੈ ਕੇ ਆਉਣੀ ਆ, ਫਿਰ ਮੈਂ ਦੱਸਿਓ ਮੈਨੂੰ।
ਹਾਂ। ਹਾਂ, ਕੋਈ ਹਾਂ,
ਹਲੋ, ਹੋਰ ਸੁਣਾਓ, ਮੁੰਡਾ ਠੀਕ ਆ?
ਵਧੀਆ। ਹਾਂ, ਮੁੰਡਾ ਠੀਕ ਆ, ਸਕੂਲ ਗਿਆ ਹੋਇਆ ਸੀਗਾ।
ਚਲੋ, ਅੱਛਾ ਅੱਛਾ।
ਮੈਂ ਕਿਹਾ ਚੱਲ ਮੈਂ ਜਾਇਆ ਮੈਂ ਦੀਦੀ ਕੋਲੇ।
ਹੋਰ ਕੁੜੀਆਂ ਗਈਆਂ ਨੇ ਹੋਸਟਲ, ਮਾਹੌਲ ਕਿਹੋ ਜਿਹਾ ਹੁਣ?
ਮਾਹੌਲ ਤਾਂ ਦੀਦੀ ਉਦਾਂ ਦਾ ਹੀ ਆ, ਕੋਈ ਫਰਕ ਨਾ, ਕੋਈ ਫਰਕ ਨਹੀਂ ਹੈਗੀ, ਤਾਂ ਹੀ ਮੈਂ ਆਈ ਆ।
ਅੱਛਾ, ਨਹੀਂ ਫਰਕ ਪਿਆ? ਅੱਛਾ, ਤੇ ਫਿਰ ਕੀ ਹੋਇਆ?
ਮੰਮੀ ਹਰ ਟਾਈਮ ਭੋਲਾ ਨੂੰ ਹਰ ਟਾਈਮ ਬੋਲਦੀ ਰਹਿੰਦੀ ਆ, ਹਰ ਟਾਈਮ।
ਅੱਛਾ,
ਇਹ ਤੇ ਤੂੰ ਆਹ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ, ਤਾਂ ਨਹੀਂ ਕੰਮ ਕੀਤਾ, ਉਹ ਨਹੀਂ ਕੰਮ ਕੀਤਾ।
ਹੂੰ
ਹੂੰ ਤੇ ਵੀ ਜਦੋਂ ਤੁਸੀਂ
ਤੂੰ ਕਹਿ ਹੁਣ ਐ ਕਹਿਣਾ ਸੀ, ਤੂੰ ਕਹਿ ਹੁਣ ਤਾਂ ਮਾਤਾ ਟਿਕ ਜਾ, ਹੁਣ ਤਾਂ ਚਲੇ ਗਈਆਂ।
ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਮੰਮੀ ਹੁਣ ਤਾਂ ਤੂੰ ਟਿਕ ਜਾ, ਹੁਣ ਤਾਂ ਤੂੰ ਘਰੋਂ ਕੱਢਤੀਆਂ ਕੁੜੀਆਂ ਹੈਂ, ਤੇ ਤੂੰ ਮੇਰੇ ਪੋਤੇ ਨੂੰ ਨੀ ਮਿਲਣ ਦਿੰਦੀ, ਤੂੰ ਮੇਰੇ ਪੋਤੇ ਨੂੰ ਨਹੀਂ ਮੇਰੇ ਕੋਲੇ ਆਉਣ ਦਿੰਦੀ।
ਹਾਂ ਹਾਂ ਹੂੰ ਹੂੰ ਹੂੰ
ਮੈਂ ਕਿਹਾ ਮੈਂ ਨਹੀਂ ਆਉਣ ਦੇਣਾ, ਜੇ ਤੂੰ ਉਹ ਕੁੜੀਆਂ ਕੱਢਤੀਆਂ ਬਾਹਰ ਤੇ ਮੇਰਾ ਵੀ ਮੁੰਡਾ ਕੁਛ ਨਹੀਂ ਲੱਗਦਾ ਤੇਰਾ।
ਹੂੰ ਹੂੰ ਹਾਂ, ਨਹੀਂ ਠੀਕ ਆ, ਚਲ ਦੇਖੀ।
ਹੁਣ ਉਹ ਗਏ ਹੋਏ ਸੀ ਅੱਜ, ਉਹ ਦੀਦੀ ਰੋਂਦੀ ਸੀਗੀ ਭੋਲਾ, ਤੇ ਮੈਂ ਕਿਹਾ ਤੁਸੀਂ ਐਂ ਕਰੋ, ਤੁਸੀਂ ਚੱਲ ਬੱਚਿਆਂ ਨੂੰ ਮਿਲਿਓ, ਬੱਚਿਆਂ ਨੂੰ ਦਿਲ ਨਹੀਂ ਲੱਗਦਾ।
ਅੱਛਾ, ਹੂੰ ਅੱਛਾ,
ਮੰਮੀ ਕਹਿੰਦੀ ਨਹੀਂ ਜਾਣਾ। ਹਾਂ, ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਭਾਜੀ ਨੂੰ, ਮੈਂ ਕਿਹਾ ਭਾਜੀ ਤੁਸੀਂ ਜਾਓ। ਹੈਂ, ਤੇ ਮੇਰੇ ਨਾਲ ਬਹਿਸਣ ਲੱਗ ਗਈ, ਮੰਮੀ ਤੁਸੀਂ ਮੈਨੂੰ ਪਾਣੀ ਨਹੀਂ ਦਿੰਦੇ, ਤੁਸੀਂ ਉਹ ਨਹੀਂ ਕਰਦੇ।
ਠੀਕ
ਇੱਕ ਗੱਲ ਆ, ਸਮਝਾਉਣਾ ਸਮਝਾ ਲਓ ਮੰਮੀ ਨੂੰ, ਠੀਕ ਆ? ਅਸੀਂ ਮੁੜ ਕੇ ਨਾ ਇਹ ਨਾ ਹੋਵੇ ਵੀ ਰੋਟੀ ਤੋਂ ਵੀ ਜਾਂਦੀ ਲੱਗੇ।
ਠੀਕ ਆ। ਵੈਸੇ ਤਾਂ ਮੈਂ ਉਦਣ ਦੀ ਨੇ ਫੋਨ ਕੀਤਾ ਨਹੀਂ ਮੰਮੀ ਨੂੰ ਗੁੱਸੇ ਕਰਕੇ, ਠੀਕ ਆ।
ਹਾਂ ਹਾਂ ਹਾਂ,
ਹੁਣ ਮੈਂ ਦੁਬਾਰਾ ਅੱਜ ਤੁਹਾਡੇ ਕਹੇ ਤੇ ਫੇਰ ਦੁਬਾਰਾ ਫੋਨ ਕਰਕੇ ਦੇਖ ਲੈਂਦੀ ਹਾਂ ਜੇ।
ਤੁਸੀਂ ਫੋਨ ਕਰ ਦਿਓ, ਫੋਨ ਕਰਕੇ ਕਹਿ ਦਿਓ ਆ ਕਿ ਮੰਮੀ ਟਿਕ ਜਾ, ਟਿਕ ਜਾ।
ਠੀਕ ਆ।
ਪਤਾ ਕੀ ਗੱਲ ਆ, ਦੇਖੋ ਅਮ, ਤੁਹਾਡੇ ਘਰੇ ਵੀ ਅਸਰ ਪੈਂਦਾ ਇਹ ਗੱਲ ਦਾ,
ਹੂੰ, ਨਹੀਂ ਨਹੀਂ, ਉਹੀ ਤਾਂ ਗੱਲ ਆ।
ਹਨਾ?
ਉਦਣ ਦੇਖ ਲਓ ਆ ਕੇ ਜਿਵੇਂ ਗੱਲ ਹੋਈ ਦੱਸਿਆ ਹਨਾ ਮੰਮੀ ਨੂੰ, ਮੈਨੂੰ ਆਪਣੀ ਸੱਸ ਦੇ ਸਾਹਮਣੇ ਥੋੜਾ ਜਿਹਾ ਔਖਾ ਲੱਗਦਾ ਇੱਕ, ਹਾਂ ਸ਼ਰਮ ਆਉਂਦੀ ਆ ਵੀ ਅਗਲਾ ਕਹੂਗਾ ਆਪਦੇ ਅਹ, ਪੇਕਿਆਂ ਦੇ ਦੇ ਕਲੇਸ਼ ਇੱਧਰ ਘਰੇ ਸਾਡੇ ਹੋ ਕਰ ਲੈ ਕੇ ਆਉਂਦੀ ਆ।
ਹੂੰ ਔਖਾ, ਸ਼ਰਮ ਆਉਂਦੀ ਆ। ਹਾਂ, ਤੇ ਇੱਧਰ ਲੈ ਕੇ ਆਉਂਦੀ ਆ, ਹਾਂ। ਕਹਿੰਦਾ ਹੀ ਅਗਲਾ ਅਗਲਾ ਇਹ ਮ- ਇਹ ਗੱਲ ਮੰਮੀ ਨਹੀਂ ਸਮਝਦੀ।
ਹਾਂ, ਇਸ ਲਈ ਹੂੰ ਮੰਮੀ ਨਹੀਂ ਸਮਝ ਸਕਦੇ। ਕੋਈ ਗੱਲ ਨਹੀਂ ਹੁਣ।
ਹਾਂ, ਮੰਮੀ ਨਹੀਂ ਸਮਝਦੀ ਇਹ। ਹੁਣ ਮੈਂ ਤਾਂ ਹੀ ਤੁਹਾਡੇ ਕੋਲੇ ਆਈ ਆ ਵੀ ਮੰਮੀ ਨੂੰ ਸਮਝਾ ਲਓ, ਸਮਝਾ ਲਓ ਵੀ ਹੁਣ ਤਾਂ ਤੂੰ ਟਿਕ ਜਾ, ਕੁੜੀਆਂ ਬਾਹਰ ਕੱਢਤੀਆਂ ਘਰੋਂ, ਹੁਣ ਵੀ ਨਹੀਂ ਤੈਨੂੰ ਟੇਕ ਹੈਗੀ। ਵੀ ਠੀਕ ਆ, ਕਹਿੰਦੀ ਮੇਰੇ ਪੋਤਾ ਨਹੀਂ ਮਿਲਣ ਦਿੰਦੀ, ਮੈਂ ਨਹੀਂ ਮਿਲਣ ਦੇਣਾ, ਨਾ ਮੈਂ ਉਦਣ ਦਾ ਜਾਣ ਦਿੱਤਾ ਮੰਮੀ ਕੋਲ ਮੁੰਡਾ, ਨਾ ਹੀ ਮੈਂ ਜਾਣ ਦੇਣਾ।
ਠੀਕ ਆ, ਕੋਈ ਠੀਕ।
ਠੀਕ ਆ ਨਾ? ਜਦ ਤੂੰ ਕੁੜੀਆਂ ਦੀ ਨਹੀਂ ਬਣੀ, ਉਹਨਾਂ ਕੁੜੀਆਂ ਦੀ ਨਹੀਂ ਬਣੀ, ਤੇ ਮੇਰੇ ਮੁੰਡੇ ਦੀ ਬਣ ਜਾਏਂਗੀ? ਕੱਲ ਨੂੰ ਤੂੰ ਮੇਰੇ ਮੁੰਡੇ ਨੂੰ ਬਾਹਰ ਕੱਢ ਦੇਂਗੀ।
ਹੂੰ, ਨਹੀਂ ਠੀਕ ਆ, ਠੀਕ ਆ, ਕੋਈ ਨਾ। ਨਾਲੇ ਅੱਜ ਮੇਰੀ ਮੰਮੀ ਹੈ ਨਹੀਂ ਘਰੇ, ਗਏ ਹੋਏ ਨੇ।
ਹਾਂ।
ਤੇ ਮੈਂ ਅੱਜ ਫਿਰ ਫੋਨ ਤੇ ਗੱਲ ਕਰਦੀ ਆ, ਕਿਉਂਕਿ ਜੇ ਕੋਈ ਵੱਧ ਘੱਟ ਮੰਮੀ ਨੂੰ ਗੱਲ ਕਹਿਣੀ ਹੁੰਦੀ ਹੈ, ਚੱਲ ਮੰਮੀ ਦੇ ਸਾਹਮਣੇ ਨਹੀਂ ਕਹੀ ਜਾਂਦੀ, ਤਾਂ ਫਿਰ ਮੈਂ ਆਪਣੇ ਹਿਸਾਬ ਨਾਲ ਗੱਲ ਕਰ ਲੂੰ ਮੰਮੀ ਨਾਲ, ਠੀਕ ਆ।
ਹੁਣ ਹਾਂ ਬੰਦਾ ਹਾਂ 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 ਤੁਸੀਂ ਹੁਣ ਸਮਝਾ ਦਿਓ, ਆਖ ਮੰਮੀ ਸੁਧਰ ਜਾ, ਹੁਣ ਸੁਧਰ ਜਾ।
ਹਾਂ।
ਠੀਕ ਆ ਨਾ?
ਅੱਛਾ, ਨਾ ਕੋਈ ਨਾ, ਚੱਲ ਕੋਈ ਗੱਲ।
ਹਾਂ, ਵੀ ਹੁਣ ਬਹੁਤ ਹੋ ਗਿਆ, ਹੁਣ ਹੱਦੋਂ ਬਾਹਰ ਆ।
ਠੀਕ ਆ, ਠੀਕ।
ਹਾਂ।
ਨਹੀਂ, ਆਪਾਂ ਹੋਰ ਕਿਸੇ ਨੂੰ ਵੀ ਮਾਮੇ ਵਰਗਿਆਂ ਨੂੰ ਵਿੱਚ ਪਾ ਕੇ ਗੱਲ ਕਰਕੇ ਦੇਖ ਲੈਂਦੇ ਆ। ਜੇ ਚੱਲ ਠੀਕ ਆ, ਠੀਕ ਠੀਕ ਆ, ਠੀਕ ਆ।
ਨਹੀਂ, ਮਾਮਿਆਂ ਤੱਕ ਤਾਂ ਕਾਹਨੂੰ ਜਾਣਾ, ਪਤਾ ਕੀ ਗੱਲ ਆ, ਇਹਦੇ ਵਿੱਚ ਆਪਣਾ ਹੀ ਘਟਾਅ ਵਾ। ਅਗਲਾ ਕਹਿੰਦਾ ਲੈ ਮੰਮੀ ਨੂੰ ਤਾਂ ਸ਼ਰਮ ਨਹੀਂ ਹੈਗੀ।
ਅੱਛਾ ਅੱਛਾ, ਚੱਲ ਕੋਈ ਨਾ, ਠੀਕ।
ਹੈਂ, ਮੰਮੀ ਨੂੰ ਇਹ ਨਹੀਂ ਪਤਾ ਵੀ ਪੋਤੀਆਂ ਤਾਂ ਤੇਰੀਆਂ ਹੀ ਆ। ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ 'ਚ ਕੀ ਫਰਕ ਆ?
ਹੂੰ, ਕੋਈ ਫਰਕ ਨਹੀਂ ਹੈਗਾ, ਹਾਂ।
ਕੋਈ ਨਹੀਂ ਫਰਕ ਕਰਦਾ। ਪਰ ਮੰਮੀ ਦੀ ਇੰਨੀ ਘਟੀਆ ਸੋਚਣੀ ਆ ਨਾ, ਬਹੁਤ ਜ਼ਿਆਦਾ ਘਟੀਆ ਸੋਚਣੀ ਆ।
ਨਹੀਂ ਚੱਲ ਕੋਈ,
ਉਹਨਾਂ ਦਾ ਕੀ ਕਸੂਰ ਆ ਜੇ ਉਹਨਾਂ ਦੀ ਕੁੜੀਆਂ ਹੋ ਗਈਆਂ?
ਕੁੜੀਆਂ ਹੋ ਗਈਆਂ, ਉਹੀ ਤਾਂ ਹੈ।
ਹੈਂ, ਉਹ ਭਾਜੀ ਵੀ ਅਹ, ਬਸ ਅਹ, ਦਿਮਾਗ ਤੇ ਟੈਨਸ਼ਨ 'ਚ ਰਹਿੰਦੇ ਆ, ਤੇ ਭੋਲਾ ਵੀ ਟੈਨਸ਼ਨ 'ਚ ਰਹਿੰਦੀ ਆ।
ਆਹੋ, ਸਾਰਾ ਦਿਨ ਟੈਨਸ਼ਨ 'ਚ ਰਹਿਣਾ। ਹੂੰ,
ਹੈਂ, ਦੋ ਬੱਚੇ ਸੀ, ਉਹ ਵੀ ਤੁਸੀਂ ਦੂਰ ਕਰਤੇ ਉਹਨਾਂ ਦੇ।
ਦੂਰ ਕਰਤੇ ਨੇ। ਹੁਣ ਤੇਰਾ ਜਵਾਕ ਕਿਵੇਂ ਖੇਲਦਾ ਹੋਊ, ਕਿਹਦੇ ਨਾਲ ਖੇਲਦਾ ਹੋਊ? ਬਾਹਰ ਹੀ ਖੇਲਣ ਜਾਂਦਾ ਹੋਊ ਉਹ।
ਬਾਹਰ ਵੀ ਨਹੀਂ ਖੇਡਦਾ, ਉਹਨੂੰ ਬੁਖਾਰ ਚੜਦਾ ਉਦੋਂ ਦਾ।
ਹਾਂ, ਫੇਰ ਦੇਖ ਲਓ।
ਹਾਂ, ਉਹ ਵੀ ਨਹੀਂ ਜਾਂਦਾ। ਮ- ਮੈਂ ਨਹੀਂ ਮੰਮੀ ਦਾਦੀ ਕੋਲੇ ਜਾਣਾ। ਮੈਂ ਕਿਹਾ ਜਾਣਾ ਨਹੀਂ ਬਿਲਕੁਲ, ਜੇ ਤੈਨੂੰ ਦਾਦੀ ਬੁਲਾਉਂਦੀ ਹੈ ਤੇ ਬਿਲਕੁਲ ਨਹੀਂ ਜਾਣਾ ਦਾਦੀ ਕੋਲੇ, ਰਹਿਣ ਦੇ ਕੱਲੀ ਨੂੰ।
ਚੱਲ ਕੋਈ ਨਾ, ਮੈਂ ਫਿਰ ਸਮਝਾ ਦੂੰ, ਹੁਣ ਫੋਨ ਤੇ ਗੱਲ ਕਰ ਲੂੰ ਉਹਨਾਂ ਨਾਲ ਮੰਮੀ ਨਾਲ, ਠੀਕ ਆ।
ਹਾਂ, ਸਮਝਾਓ ਤੁਸੀਂ, ਚਾਹੇ ਘਰੇ ਆਓ ਚਾਹੇ ਫੋਨ ਤੇ ਗੱਲ ਕਰੋ, ਹੁਣ ਮੰਮੀ ਨੂੰ ਸਮਝਾ ਦਿਓ।
ਹਾਂ, ਹੁਣ ਘਰੇ ਤਾਂ ਨੇ ਭਾਈ ਆਉਣਾ ਨੀਗਾ, ਫਿਰ ਜਦ ਉਹਨਾਂ ਨੇ ਘਰੇ ਆਇਆਂ ਦੀ ਇੱਜ਼ਤ ਨਹੀਂ ਰੱਖਣੀ, ਇਸ ਲਈ ਮੈਂ ਫੋਨ ਤੇ ਹੀ ਗੱਲ ਕਰੂੰ, ਠੀਕ ਆ।
ਹਨਾ? ਹਾਂ ਹਾਂ ਹਾਂ, ਵੀ ਭਾਈ ਮੰਮੀ ਹੁਣ ਸੁਧਰ ਜਾ, ਹੁਣ ਤੂੰ ਰੋਟੀ ਖਾਣ ਵਾਲੇ ਕੰਮ ਕਰ ਲੈ, ਨਹੀਂ ਤੂੰ ਰੋਟੀ ਖਾਣ ਤੋਂ ਵੀ ਜਾਵੇਂਗੀ।
ਠੀਕ। ਅੱਛਾ ਅੱਛਾ, ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਹਾਂ।
ਹਾਂ, ਕਿਉਂਕਿ ਪਤਾ ਕੀ ਗੱਲ ਆ, ਉਹਨਾਂ ਨੇ ਤਾਂ ਕੁਝ ਕਰਨਾ ਨਹੀਂ, ਨਾ ਭਾਜੀ ਨੇ ਬੋਲਣਾ ਨਾ ਭੋਲਾ ਨੇ ਬੋਲਣਾ।
ਹੂੰ,
ਠੀਕ ਆ, ਫਿਰ ਮੈਥੋਂ ਤਾਂ ਬੋਲਿਆ ਜਾਂਦਾ, ਮੈਥੋਂ ਤਾਂ ਨਹੀਂ ਰਿਹਾ ਜਾਂਦਾ।
ਨਹੀਂ ਠੀਕ।
ਫਿਰ ਇਹ ਨਾ ਹੋਵੇ ਵੀ ਮੈਂ ਰੋਟੀ ਵੀ ਬੰਦ ਕਰਦਾ ਮੰਮੀ ਦੀ, ਫਿਰ ਤੁਸੀਂ ਕੱਲ ਨੂੰ ਤੁਸੀਂ ਆ ਕੇ ਕਹੋ ਜਾਂ ਮਾਮੇ ਵਰਗੇ ਆ ਕੇ ਕਹਿਣ ਵੀ ਤੁਸੀਂ ਭਾਈ ਰੋਟੀ ਨਹੀਂ ਦਿੰਦੇ ਮੇਰੀ ਮਾਂ ਨੂੰ, ਠੀਕ ਆ ਨਾ?
ਨਾ ਚੱਲ, ਹਾਂ ਹਾਂ,
ਫਿਰ ਮੈਂ ਤੁਹਾਡੇ ਤਾਂ ਹੀ ਕੰਨੀ ਗੱਲ ਕੱਢੀ ਆ।
ਨਾ ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਹਾਂ ਮੰਮੀ ਨੂੰ, ਸਮਝਾ ਦਿੰਦੀ ਹਾਂ।
ਹਾਂ, ਥੋੜਾ ਸਮਝਾਓ ਆ, ਮੰਮੀ ਸਿਆਣੀ ਬਣ ਜਾ, ਕਿਉਂ ਇਹੋ ਜਿਹਾ ਕੰਮ ਕਰਦੀ ਆ?
ਠੀਕ ਠੀਕ ਆ, ਠੀਕ ਆ।
ਚਲੋ ਮੈਂ ਜਾਣੀ ਹਾਂ ਹੁਣ, ਅਨਮੋਲ ਆਉਣ ਵਾਲਾ ਸਕੂਲੋਂ।
ਠੀਕ ਆ, ਹੁਣ ਬਹਿ ਜਾਂਦੇ, ਚਾਹ ਚੂ ਹੋਰ ਪੀਣੀ?
ਤੇ ਨਹੀਂ ਨਹੀਂ, ਚਾਹ ਨਹੀਂ, ਮੈਂ ਪੀ ਕੇ ਹੀ ਆਈ ਸੀਗੀ।
ਅੱਛਾ,
ਤੇ ਮੈਂ ਕਿਹਾ ਚੱਲ ਮੈਂ ਜਾ ਆਵਾਂ, ਅਨਮੋਲ ਤੇ ਗਏ ਗਏ ਤੇ ਉਹ ਆਊਗਾ ਫਿਰ ਮੈਨੂੰ ਭਾਲੂਗਾ।
ਚਲੋ ਠੀਕ ਆ, ਠੀਕ ਆ, ਚਲੋ ਠੀਕ ਆ, ਚੰਗਾ, ਕੋਈ ਗੱਲ ਨਹੀਂ, ਮੈਂ ਫੋਨ ਤੇ ਗੱਲ ਕਰਦੀ ਹਾਂ।
ਹਾਂ, ਚਲੋ ਠੀਕ, ਓਕੇ, ਹਾਂ ਠੀਕ।
ਮੰਮੀ ਨੂੰ ਫੋਨ ਕਰਦੀ ਆ, ਦੇਖਦੀ ਆ ਚੱਕਦੇ ਕਿ ਨਹੀਂ ਚੱਕਦੇ। ਚੱਕਿਆ ਹੀ ਨਹੀਂ, ਪਤਾ ਨਹੀਂ ਕਿੱਥੇ ਗਏ ਹੋਣੇ ਆ। ਦੁਬਾਰਾ ਕਰਕੇ ਦੇਖਦੀ ਆ।
ਹੈਲੋ ਮੰਮੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਕਿੱਥੇ ਗਏ ਹੋਏ ਸੀ? ਫੋਨ ਚੱਕ ਲਿਆ ਕਰੋ। ਹੋਰ ਠੀਕ ਠਾਕ ਘਰੇ? ਤੇ ਹੋਰ ਘਰੇ ਹੁਣ ਕੀ ਪੰਗਾ ਪਾਈ ਬੈਠੇ ਹੋ? ਉਹ ਕਹਿੰਦੇ ਸੀ ਜਵਾਕਾਂ ਨੂੰ ਮਿਲਣ ਗਈਆਂ, ਕੁ- ਅਹ ਕੁੜੀਆਂ ਨੂੰ ਮਿਲਣ ਗਏ ਹੋਏ ਨੇ ਉਹ, ਤੁਸੀਂ ਜਾਣ ਨਹੀਂ ਸੀ ਦਿੰਦੇ। ਕੀ ਹੋ ਗਿਆ ਹੁਣ ਤੁਹਾਨੂੰ? ਮੰਮੀ ਐਵੇਂ ਨਾ ਨਾ ਕਰਿਆ ਕਰੋ। ਰੋਟੀ ਖਾਣ, ਦੋ ਰੋਟੀਆਂ ਖਾਣੀਆਂ ਨਾ, ਚੁੱਪਚਾਪ ਕਰਕੇ ਖਾ ਲਿਆ ਕਰੋ, ਮੇਰੇ ਤੱਕ ਗੱਲ ਨਾ ਪਹੁੰਚਾਇਆ ਕਰੋ। ਉਦਣ ਮੈਂ ਆਈ, ਤੁਸੀਂ ਉਸ ਦਿਨ ਵੀ ਦੇਖ ਲਓ ਮੇਰੀ ਬੇਇੱਜ਼ਤੀ ਕਰਤੀ। ਕੋਲੇ ਤੁਸੀਂ ਜਮਾਈ ਭਾਈ ਨਹੀਂ ਦੇਖਿਆ ਹੈਗਾ ਵੀ ਨਹੀਂ ਸੁਣਨੀ ਤੇਰੀ ਗੱਲ। ਪਰ ਮੰਮੀ ਤੁਸੀਂ ਸਿਆਣੇ ਬਣ ਜਾਓ, ਦੋ ਰੋਟੀਆਂ ਖਾਣੀਆਂ ਨੇ, ਚੁੱਪਚਾਪ ਕਰਕੇ ਖਾ ਲਿਆ ਕਰੋ, ਬੋਲਿਆ ਨਾ ਕਰੋ। ਉਹਨਾਂ ਦੋਹਾਂ ਦੀ ਹੁਣ ਇੰਨੀ ਬਣਦੀ ਆ ਤੇ ਤੁਸੀਂ ਕਿਉਂ ਵਿੱਚ ਆ ਰਹੇ ਹੋ? ਤੁਸੀਂ ਨਾ ਨਾ ਵਿੱਚ ਆਇਆ ਕਰੋ, ਉਹਨਾਂ ਨੂੰ ਜਾਣ ਦਿਆ ਕਰੋ। ਫਿਰ ਮੈਨੂੰ ਨਾ ਕਿਹੋ ਬਾਅਦ ਚੋਂ ਵੀ ਐਵੇਂ ਹੋ ਗਿਆ, ਵੀ ਮੇਰੇ ਨਾਲ ਇੱਕਣ ਕਰਦੀਆਂ ਨੇ ਦੋਏ ਜਾਣੀਆਂ। ਮੈਂ ਨਹੀਂ ਕੁਝ ਕਰ ਸਕਦੀ ਫਿਰ, ਤੁਸੀਂ ਆਪਣਾ ਆਪ ਦੇਖਿਓ ਫਿਰ। ਸਮਝਣਾ ਮੰਮੀ ਸਮਝ ਲਓ, ਨਹੀਂ ਫਿਰ ਤੁਹਾਡੀ ਮਰਜ਼ੀ ਆ, ਮੈਂ ਨਹੀਂ ਵਿੱਚ ਆਉਣਾ ਹੈਗਾ। ਆ ਦੇਖ ਲਓ, ਨਾਲੇ ਮੇਰੀ ਸੱਸ ਤਾਂ ਦੇਖ ਲਾ ਬੋਲਦੀ ਆ ਘਰੇ, ਮੈਨੂੰ ਕਹਿੰਦੀ ਆ, ਦੇਖ ਲਾ ਆਪਦਾ ਆਪਦੇ ਘਰ ਦਾ ਰੌਲਾ ਉਰੇ ਲੈ ਆਉਣੀ ਆ ਤੂੰ। ਨਹੀਂ ਚੰਗਾ ਲੱਗਦਾ ਮੰਮੀ ਏਕਣ, ਉਹਦੇ ਸਾਹਮਣੇ ਮੈਂ ਕੀ ਜਵਾਬ ਦੇਵਾਂ? ਮੈਂ ਨਹੀਂ ਕੋਈ ਜਵਾਬ ਦੇ ਸਕਦੀ ਬਈ, ਹੁਣ ਤੁਸੀਂ ਦੇਖੋ। ਚੱਲ ਮੰਮੀ ਠੀਕ ਆ, ਜੇ ਨਹੀਂ ਸਮਝਣਾ ਤੁਸੀਂ ਨਾ ਸਮਝੋ, ਫਿਰ ਮੇਰੇ ਵੀ ਹੱਥ ਖੜੇ ਨੇ। ਠੀਕ ਆ, ਚਲੋ ਠੀਕ ਆ, ਸਤਿ ਸ੍ਰੀ ਅਕਾਲ ਮੰਮੀ। ਜਦ ਮੰਨਣਾ ਹੀ ਨਹੀਂ ਹੋਇਆ ਕਿਸੇ ਦੀ ਗੱਲ, ਫਿਰ ਫਾਇਦਾ ਕੀ ਹੈ?